ਸਰਦਾਰ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ ਜੀ, MLA Batala. ਤੇ ਉਹ ਥੱਲੇ ਬੈਠ ਜਾਓ। ਬਹੁਤ ਸ਼ਾਂਤੀ ਦੇ ਨਾਲ ਅਸੀਂ ਸਵੇਰ ਤੋਂ ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਤਾਂ ਸਰਦਾਰ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਭੈਣ ਜੀ ਰਾਜਵੀਰ ਕੌਰ ਸਿੰਘ ਜੀ ਸੇਖੋਂ, ਉਹ ਵੀ ਸਾਡੇ ਇਸ ਕਾਰਜਕ੍ਰਮ 'ਚ ਆਏ ਨੇ। ਜੀ ਆਇਆਂ, ਬਹੁਤ ਬਹੁਤ ਖੁਸ਼ ਆਮਦੀਦ, welcome, ਬਹੁਤ ਬਹੁਤ ਸਵਾਗਤ। ਕਾਰਜਕ੍ਰਮ ਚੱਲ ਰਹੇ ਨੇ ਪੰਜਾਬ ਸਿੱਖਿਆ ਕ੍ਰਾਂਤੀ, ਇਹਦੇ ਲੜੀ ਦੇ ਤਹਿਤ ਵਿੱਚ ਅੱਜ ਸਾਡੇ ਮਹਿਬੂਬ ਕਲਸੀ ਜੀ ਆਏ ਨੇ, ਅਸੀਂ ਉਹਨਾਂ ਦਾ ਵੀ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਹਾਂਜੀ, 2 ਮਿੰਟ।
ਦਾ ਨਿਰਮਾਣ, ਚਾਰ ਦੀਵਾਰੀਆਂ ਦਾ ਨਿਰਮਾਣ, ਇਹਦੇ
ਸਕੂਲ ਦੀ ਗਰਾਊਂਡ ਵਿੱਚ ਸੁਭਾਏਮਾਨ ਮੇਰੇ ਸਤਿਕਾਰਯੋਗ ਹਲਕਾ ਬਟਾਲਾ ਦੇ MLA ਸਾਹਿਬ ਸਰਦਾਰ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਦੇ ਨਾਲ ਉਹਨਾਂ ਦੀ ਧਰਮ ਸੁਪਤਨੀ ਸਾਡੀ ਬੇਟੀ ਰਾਜਵੀਰ ਕੌਰ ਅੱਜ ਸਾਡੇ ਦਰਮਿਆਨ ਪਹੁੰਚੇ ਹਨ। ਤੁਸੀਂ ਸਮੂਹ ਨਗਰ ਨਿਵਾਸੀ ਅਤੇ ਜਿਹੜੇ ਸਟੂਡੈਂਟ ਬੱਚੇ ਇਸ ਸਕੂਲ ਵਿੱਚੋਂ ਵਿੱਦਿਆ ਹਾਸਲ ਕਰ ਰਹੇ ਹਨ, ਉਹਨਾਂ ਦੇ ਮਾਪੇ ਸੁਭਾਏਮਾਨ ਹੋ। ਸਮੁੱਚੇ ਸਕੂਲ ਦਾ ਸਟਾਫ, ਹੈੱਡਮਾਸਟਰ ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਬਲਕਾਰ ਸਿੰਘ ਜੀ ਅਤੇ ਸਮੁੱਚੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੁਆਰਾ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਦਿਆ ਕ੍ਰਾਂਤੀ ਪ੍ਰੋਗਰਾਮਾਂ ਦੇ ਤਹਿਤ ਅੱਜ ਸਾਡੇ ਨਗਰ ਮਲਕਪੁਰ ਵਿਖੇ MLA ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਹਨ, ਜੋ ਪੰਜਾਬ ਸਰਕਾਰ ਵੱਲੋਂ ਵਿੱਦਿਆ ਕ੍ਰਾਂਤੀ ਜੋ ਅਭਿਆਨ ਚਲਾਇਆ ਜਾ ਰਿਹਾ ਹੈ, ਵਿੱਦਿਆ ਦਾ ਪੱਧਰ ਪੰਜਾਬ ਦੇ ਅੰਦਰ ਉੱਚਾ ਚੁੱਕਣ ਲਈ ਇਹ ਸ਼ਲਾਘਾਯੋਗ ਕਦਮ ਹੈ। ਪਰ ਭਗਵੰਤ ਮਾਨ ਸਰਕਾਰ ਨੇ ਜੋ ਵਿਸ਼ੇਸ਼ ਉਪਰਾਲਾ ਕੀਤਾ ਕਿ ਅਸੀਂ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੱਕਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਪ੍ਰਾਈਵੇਟ ਸਕੂਲਾਂ ਤੋਂ ਆਪਣੇ ਬੱਚੇ ਹਟਾ ਕੇ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਉਣ।
ਸ਼ਲਾਘਾਯੋਗ ਉਪਰਾਲਾ ਹੈ। ਸਾਡੇ ਨੌਜਵਾਨ ਆਗੂ ਸਰਦਾਰ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ, MLA Batala, Punjab ਸਰਕਾਰ ਦੇ ਵੈਸੇ ਵੀ ਲਗਭਗ 99% ਨੇਤਾਵਾਂ ਨਾਲੋਂ ਕੰਮ ਆਪਣੇ ਜੋਸ਼ ਦੇ ਨਾਲ, ਜਜ਼ਬੇ ਦੇ ਨਾਲ ਤੇ ਤਕੜੇ ਹੋ ਕੇ ਵੱਧ ਵਧੀਆ ਤਰੀਕੇ ਦੇ ਨਾਲ ਕਰਵਾ ਰਹੇ ਹਨ, ਪੂਰੇ ਹਲਕੇ ਨੂੰ ਮੈਨੇਜ ਕਰ ਰਹੇ ਹਨ। ਕਰਕੇ ਮਾਪਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਆਪਣੇ ਬੱਚਿਆਂ ਨੂੰ ਗੌਰਮੈਂਟ ਸਕੂਲਾਂ ਦੇ ਅੰਦਰ ਪੜ੍ਹਨ ਦੇ ਲਈ ਭੇਜੋ।
ਅੱਜ ਇੱਥੇ ਮਲਕਪੁਰ ਵਿੱਚ ਸਾਡੇ ਹਲਕੇ ਦੇ MLA ਸਾਹਿਬ, ਉਹਨਾਂ ਦੇ ਨਾਲ ਸਾਰੇ ਦਰਜਾ ਬਦਰਜਾ ਆਏ ਹੋਏ ਅਧਿਕਾਰੀ, ਕਰਮਚਾਰੀ ਤੇ ਖਾਸ ਕਰਕੇ ਮੇਰੇ ਪਿੰਡ ਦੇ ਸਾਰੇ ਮੋਹਤਬਰ, ਬੱਚਿਆਂ ਦੇ ਮਾਪੇ, ਸਾਰਿਆਂ ਦੇ ਇੱਥੇ ਆਉਣ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸ਼ੈਰੀ ਕਲਸੀ ਜੀ, ਉਹਨਾਂ ਨਾਲ ਆਏ ਉਹਨਾਂ ਦੇ ਧਰਮ ਪਤਨੀ, ਛੋਟਾ ਬੇਟਾ, ਇਸ ਨਗਰ ਦੇ ਬਹੁਤ
ਅੱਜ ਇਸ ਸਕੂਲ ਦੇ ਵਿੱਚ ਆਇਆ, ਸਿਰਫ ਇਸ ਕਰਕੇ ਆਇਆ ਕਿਉਂਕਿ ਪੰਜਾਬ ਦੀ ਜੇ ਨੀਂਹ ਮਜ਼ਬੂਤ ਕਰਨੀ ਹੋਵੇ, ਜੇ ਪੰਜਾਬ ਨੂੰ ਤਰੱਕੀ 'ਚ ਲੈ ਕੇ ਜਾਣਾ ਹੋਵੇ, ਜੇ ਪੰਜਾਬ ਚੜ੍ਹਦੀ ਕਲਾ 'ਚ ਕਰਨਾ ਹੋਵੇ, ਤਾਂ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਦੀ ਜਿਹੜੀ ਮੈਂ ਕਹਿ ਸਕਦਾ ਜਿਸ ਤਰ੍ਹਾਂ ਬੱਚੇ ਨੇ, ਜਿਤਨੇ ਵਧੀਆ ਪੜ੍ਹ ਲਿਖ ਗਏ, ਜਿਤਨੇ ਵਧੀਆ ਰਸਤੇ ਤੇ ਪੈ ਗਏ, ਉਦਣ ਸਾਡਾ ਪੰਜਾਬ ਤਰੱਕੀ 'ਚ ਜਾਊਗਾ। ਕਹਿੰਦੇ ਇਹ ਪੰਜਾਬ ਦੀਆਂ ਨੀਹਾਂ ਨੇ, ਨੀਹਾਂ। ਤੇ ਆਪ ਜੀ ਨੂੰ ਅੱਜ ਇੱਕ ਤੇ ਮੈਂ ਸਕੂਲ ਆਇਆ, ਇਸ ਕਰਕੇ ਸਕੂਲ ਆਇਆ ਕਿਉਂਕਿ ਜਿਹੜੇ ਪੁਰਾਣੇ ਲੀਡਰ ਹੁੰਦੇ ਸੀ, ਸਿਰਫ ਵੋਟਾਂ ਵੇਲੇ ਹੀ ਆਉਂਦੇ ਹੁੰਦੇ ਸੀ ਸਕੂਲਾਂ 'ਚ, ਉਹ ਵੀ ਬੂਥ ਚੈੱਕ ਕਰਨ। ਪਰ ਮੈਂ ਪਿੰਡ ਪਿੰਡ ਸਕੂਲਾਂ 'ਚ ਜਾ ਰਿਹਾ, ਵਾਚ ਕਰ ਰਿਹਾ, ਕਿੱਥੇ ਕਿੱਥੇ ਕਮੀ ਹੈ, ਉਹ ਕਮੀਆਂ ਨੂੰ ਦੂਰ ਕਰੀਏ। ਮੈਂ ਅੱਗੇ ਵੀ ਟੀਚਰ ਸਾਹਿਬਾਨਾਂ ਨੂੰ ਬੇਨਤੀ ਕੀਤੀ, ਮੈਂ ਇਹਨਾਂ ਨੂੰ ਕਿਹਾ ਜੀ ਤਗੜੇ ਹੋ ਕੇ ਆਪਾਂ ਸਕੂਲਾਂ ਦੀ ਨੁਹਾਰ ਬਦਲਣੀ ਹੈ। ਕਹਿੰਦੇ ਜੀ ਸਾਡੇ ਵੱਲੋਂ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ, ਅਸੀਂ ਹਰ ਪੱਖੋਂ ਨਾਲ ਹੈ, ਪਰ ਪਿੰਡ ਵਾਲਿਆਂ ਨੂੰ ਵੀ ਕਿਹੋ ਵੀ ਸਾਡਾ ਸਹਿਯੋਗ ਰੱਖਣ। ਸਾਨੂੰ ਵੱਧ ਤੋਂ ਵੱਧ ਜਿੰਨੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਨਗੇ, ਓਨਾ ਸਟਾਫ ਵੱਧ, ਓਨਾ ਸਕੂਲ ਦੀ ਮੈਨੇਜਮੈਂਟ ਵਧੀਆ ਹੁੰਦੀ ਹੈ। ਕਿਉਂਕਿ ਇਹ ਨਾ ਸੋਚਿਆ ਕਰੋ, ਕਈ ਵਾਰੀ ਇੱਕ ਮਾਈਂਡ ਦੇ ਵਿੱਚ ਇਹ ਆ ਜਾਂਦਾ ਹੈ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ। ਮੇਰੀਆਂ ਨਜ਼ਰਾਂ ਦੇ ਵਿੱਚ ਕਈ ਐਸੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਅਫਸਰ ਅੱਜ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਰਾਜਮਾਨ ਨੇ, ਬੈਠੇ ਨੇ, ਉਹ ਸਰਕਾਰੀ ਸਕੂਲਾਂ 'ਚ ਉੱਠ ਕੇ ਗਏ ਨੇ। ਆ ਸਾਡੇ ਬਟਾਲੇ ਬੜਾ ਮਸ਼ਹੂਰ ਡਾਕਟਰ ਹੈ, ਬੱਚਿਆਂ ਦੇ ਡਾਕਟਰ ਹੈ, ਡਾਕਟਰ ਰਵਿੰਦਰ, ਉਹ ਵੀ ਸਰਕਾਰੀ ਸਕੂਲ 'ਚ ਪੜ੍ਹੇ ਨੇ।
ਉਹਨਾਂ ਨੇ ਵੀ ਕਿੰਨਾ ਆਪਣਾ ਨਾਮ ਜਿਹੜਾ ਕਮਾਇਆ। ਸੋ ਜਦੋਂ ਇੱਕ ਦਿਮਾਗ ਦੇ ਵਿੱਚ ਘਰ ਕਰ ਗਈ ਇਹ ਗੱਲ ਵੀ ਪਤਾ ਨਹੀਂ ਸਰਕਾਰੀ ਸਕੂਲ ਦੇ ਵਿੱਚ ਬੱਚਾ ਜਿਹੜਾ ਪੜ੍ਹਦਾ ਹੋਊਗਾ, ਜਾਂ ਤੇ ਉਹ ਗਰੀਬ ਹੋਣਗੇ ਤੇ ਜਾਂ ਉਹਦੇ ਮਾਪੇ ਉਹਦੇ ਵੱਲ ਧਿਆਨ ਨਾ ਦਿੰਦੇ ਹੋਣਗੇ। ਪਰ ਮੈਂ ਇਸ ਗੱਲ ਨੂੰ, ਜਦੋਂ ਦੀ ਸਾਡੀ ਸਰਕਾਰ ਆਈ ਹੈ, ਅਸੀਂ ਇਸ ਚੀਜ਼ ਨੂੰ ਖਤਮ ਕਰਤਾ ਹੈ। ਅੱਜ ਪਿੰਡ ਦੇ ਵਿੱਚ ਪਤਾ ਲੱਗਾ ਸ਼ੈਰੀ ਕਿੱਥੇ ਆਇਆ, ਸ਼ੈਰੀ ਸਰਕਾਰੀ ਸਕੂਲ ਚ ਆਇਆ। ਕਿਹਨੇ ਭੇਜਿਆ? ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਭੇਜਿਆ, ਅਰਵਿੰਦ ਕੇਜਰੀਵਾਲ ਜੀ ਨੇ ਭੇਜਿਆ ਵੀ ਜਿਹੜੀਆਂ ਜਿਹੜੀਆਂ ਕਮੀਆਂ ਨੇ ਉਹ ਸਕੂਲਾਂ ਦੀਆਂ ਕੱਢੀ। ਡਿਮਾਂਡ ਜਿਹੜੀ ਹੈ ਬੱਚਿਆਂ ਦੀ ਪੜ੍ਹਾਈ ਵਾਸਤੇ, ਕਿਉਂਕਿ ਬੱਚੇ ਜੇ ਇਹਨਾਂ ਨੂੰ ਦਿਸ਼ਾ ਵਧੀਆ ਦੇ ਦਿੱਤੀ, ਕਿਉਂਕਿ ਅਕਸਰ ਮੈਂ ਮਾਪਿਆਂ ਨੂੰ ਇਹ ਬੇਨਤੀ ਕਰੂੰਗਾ, ਮਾਂ-ਬਾਪ ਬੱਚੇ ਨੂੰ ਜਨਮ ਦਿੰਦਾ ਹੈ, ਉਹਨੂੰ ਪਾਲਦਾ ਹੈ, ਪਰ ਅਸਲ ਮਾਰਗ ਦਿਸ਼ਾ ਜਿਹੜੀ ਹੈ ਉਹਨੂੰ ਉਹਦੇ ਟੀਚਰ ਦਿੰਦੇ ਨੇ, ਅਧਿਆਪਕ ਦਿੰਦੇ ਨੇ, ਜਿਹੜੇ ਸਕੂਲਾਂ ਦੇ ਵਿੱਚ ਜਿੱਥੇ ਪੜ੍ਹਦੇ ਨੇ ਉਹ ਉਹਨਾਂ ਨੂੰ ਸਿੱਖਿਆ ਦਿੰਦੇ ਨੇ। ਮੈਂ ਪੁੱਛਦਾ ਹੁੰਦਾ ਟੀਚਰਾਂ ਨੂੰ, ਮੈਂ ਕਹਿੰਦਾ ਹੁੰਦਾ ਵੀ ਤੁਹਾਨੂੰ ਸਭ ਤੋਂ ਵੱਧ ਖੁਸ਼ੀ ਕਦੋਂ ਹੁੰਦੀ ਹੈ? ਉਹਨਾਂ ਦਾ ਜਵਾਬ ਇਹ ਹੁੰਦਾ ਹੈ, ਕਹਿੰਦੇ ਜੀ ਜਦੋਂ ਸਾਡਾ ਪੜ੍ਹਿਆ ਲਿਖਿਆ ਬੱਚਾ ਵੱਡਾ ਅਫਸਰ ਬਣਦਾ ਹੈ, ਸਾਡਾ ਪੜ੍ਹਿਆ ਲਿਖਿਆ ਬੱਚਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕਰਦਾ ਹੈ, ਤੇ ਜਦੋਂ ਆ ਕੇ ਸਾਡੇ ਗੋਡੀਂ ਹੱਥ ਲਾ ਕੇ ਆਪਣੀ ਕਾਮਯਾਬੀ ਸਾਨੂੰ ਜਦੋਂ ਦੱਸਦਾ ਹੈ ਨਾ, ਕਹਿੰਦੇ ਸਾਨੂੰ ਅਸਲ ਫਖਰ ਉਦੋਂ ਮਹਿਸੂਸ ਹੁੰਦਾ ਹੈ ਵੀ ਅਸੀਂ ਜਿਹੜਾ ਬੱਚੇ ਨੂੰ ਪੜ੍ਹਾਇਆ ਲਿਖਾਇਆ ਹੈ, ਵਾਕਿਆ ਹੀ ਅੱਜ ਕਿਸੇ ਮਕਾਮ ਤੇ ਪਹੁੰਚਿਆ। ਅਸਲ ਕਮਾਈ ਸਾਡੀ ਇਹ ਹੁੰਦੀ ਹੈ, ਇਹ ਇਹਨਾਂ ਦੀ ਸੋਚ ਹੈ ਵਾਲੀ।